ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਜੈਤਸਰੀ ਰਾਗ ਅੰਦਰ ਪਹਿਲੇ ਘਰ ਵਿੱਚ ਚੌ ਪਦਿਆਂ ਵਾਲੇ, ਚਾਰ ਪਦਿਆਂ ਵਾਲੇ ਸ਼ਬਦ ਅੰਦਰ ਉਚਾਰਨ ਕਰਕੇ ਦੱਸਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਇੱਕ ਹੈ, ਜਿਹਦੇ ਅੱਗੇ ਤੁਸੀਂ ਸਾਰੇ, ਅਸੀਂ ਸਾਰੇ ਹਰ ਰੋਜ਼ ਹੀ ਨਤਮਸਤਕ ਹੁੰਦੇ ਆ, ਮੱਥਾ ਟੇਕਦੇ ਆ ਨਾ। ਮਹਾਰਾਜ ਕਹਿੰਦੇ ਇਹ ਇੱਕ ਹੀ ਹੈ, ਦੋ ਨਹੀਂ। ਇਹ ਪਰਮਾਤਮਾ ਪਰਮੇਸ਼ਰ ਇੱਕ ਹੈ, ਜਿਹੜਾ ਸਾਰਿਆਂ ਦੀ ਪ੍ਰਤਿਪਾਲਣਾ ਕਰਦਾ, ਸਾਰਿਆਂ ਦੀ ਹੀ ਮਹਾਰਾਜ ਕਹਿੰਦੇ ਪਾਲਣਾ ਕਰਦਾ ਹੈ, ਸਭ ਦਾ ਪ੍ਰਕਾਸ਼ਕ ਹੈ ਉਹ ਅਕਾਲ ਪੁਰਖ ਇੱਕ ਵਾਹਿਗੁਰੂ। ਤੇ ਅਸੀਂ ਸਾਰੇ ਗੁਰੂ ਦੀ ਬਾਣੀ ਪੜ੍ਹਦੇ ਹਾਂ ਪਰਮੇਸ਼ਰ ਨੂੰ ਪਾਉਣ ਵਾਸਤੇ ਕਿ ਸਾਨੂੰ ਰੱਬ ਮਿਲ ਜਾਵੇ। ਪਰ ਬਹੁਤਾਤ ਤਾਂ 95% ਅਸੀਂ ਦਾਤਾਂ ਮੰਗਣ ਵਾਸਤੇ ਹੀ ਪਰਮੇਸ਼ਰ ਨੂੰ ਪੂਜਦੇ ਹਾਂ ਕਿ ਮੈਨੂੰ ਆਹ ਮਿਲ ਜੇ, ਮੈਨੂੰ ਉਹ ਮਿਲ ਜੇ। ਕੋਈ ਸੰਸਾਰ ਤੇ ਕੋਈ ਦਾਤ ਮੰਗਦਾ ਹੈ, ਕੋਈ ਸੰਸਾਰ ਦੇ ਉੱਪਰ ਕੋਈ ਉਪਾਧੀ ਪ੍ਰਾਪਤ ਕਰਨਾ ਚਾਹੁੰਦਾ ਹੈ, ਕੋਈ ਸੰਸਾਰ ਤੇ ਵੱਡਾ ਬਣਨਾ ਚਾਹੁੰਦਾ ਹੈ। ਪਰ ਮਹਾਰਾਜ ਦੱਸਦੇ ਆ ਗੁਰਬਾਣੀ ਅੰਦਰ ਭਾਈ, ਪਰਮੇਸ਼ਰ ਨੂੰ ਪਾਉਣ ਵਾਸਤੇ, ਕੱਲਾ ਰੱਬ ਨੂੰ ਪਾਉਣ ਵਾਸਤੇ ਕੋਈ ਵਿਰਲਾ ਹੀ ਆ ਜਿਹੜਾ ਆਪਣੀ ਨੀਂਦ ਖਰਾਬ ਕਰਕੇ ਅੰਮ੍ਰਿਤ ਵੇਲੇ ਜਾਗਦਾ ਹੈ। ਕੋਈ ਵਿਰਲਾ ਹੀ ਆ ਜਿਹੜਾ ਪਰਮੇਸ਼ਰ ਨੂੰ ਪਾਉਣਾ ਚਾਹੁੰਦਾ ਆ। ਨਹੀਂ ਤਾਂ ਜਿੱਦਣ ਸਾਨੂੰ ਲੋੜ ਪੈਂਦੀ ਆ, ਉਦਣ ਅਸੀਂ ਤਿਲ ਮਿਲਾ ਕੇ ਉੱਠਦੇ ਹਾਂ ਤੇ ਭੱਜ ਕੇ ਗੁਰੂ ਸਾਹਿਬ ਜੀਆਂ ਦੇ ਕੋਲ ਜਾਂਦੇ ਹਾਂ, ਅਰਦਾਸਾਂ ਕਰਦੇ ਹਾਂ, ਮਹਾਰਾਜ ਸਾਨੂੰ ਆਹ ਮਿਲ ਜੇ, ਇਹ ਇੱਦਾਂ ਹੋ ਜਾਵੇ। ਸਤਿਗੁਰੂ ਮਹਾਰਾਜ ਸਾਨੂੰ ਮੱਤ ਬਖਸ਼ਣ, ਅਸੀਂ ਗੁਰੂ ਦੇ ਨਾਲ ਹਮੇਸ਼ਾ ਹੀ ਜੁੜੀਏ, ਹਮੇਸ਼ਾ ਹੀ ਜੁੜ ਕੇ ਰਹੀਏ। ਐਸੇ ਗੁਰੂ ਨੂੰ ਜੇ ਪ੍ਰਾਪਤ ਕਰਨਾ ਹੈ ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਹੀ ਐਸਾ ਪਰਮਾਤਮਾ ਸਾਨੂੰ ਪ੍ਰਾਪਤ ਹੁੰਦਾ ਹੈ।
ਅੱਗੇ ਮਹਾਰਾਜ ਉਚਾਰਨ ਕਰਦੇ ਹਨ, ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਅੰਮ੍ਰਿਤਸਰ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਧਰਤੀ, ਜਿਸ ਧਰਤੀ ਵਰਗਾ ਹੋਰ ਇਸ ਸੰਸਾਰ ਦੇ ਉੱਪਰ ਕੋਈ ਹੋਇਆ ਨਹੀਂ, ਕੋਈ ਹੋਰ ਧਰਤੀ ਨਹੀਂ ਹੋਈ, ਜਿਹਦੇ ਪਰਥਾਏ ਬਚਨ ਆਉਂਦੇ ਹਨ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਸ ਧਰਤੀ ਦੇ ਵਰਗਾ, ਇਸ ਧਰਤੀ ਵਰਗਾ ਸੰਸਾਰ ਤੇ ਹੋਰ ਕੋਈ ਥਾਂ ਨਹੀਂ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ, ਬੜੇ ਥਾਂ ਵੇਖੇ ਆ ਪਰ ਤੁਹਾਡੇ ਜਿਹਾ ਇਸ ਸੰਸਾਰ ਤੇ ਕੋਈ ਥਾਂ ਨਹੀਂ। ਜਿੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀਆਂ ਦੇ ਗੁਣਾਂ ਨੂੰ ਲੁਕਾਈ ਗਾਉਂਦੀ ਹੈ, ਸਤਿਗੁਰੂ ਮਹਾਰਾਜ ਜੀਆਂ ਦੀ ਨਿਮਰਤਾ ਨੂੰ ਲੁਕਾਈ ਗਾਉਂਦੀ ਹੈ, ਉਹਨਾਂ ਦੇ ਕਾਰਜਾਂ ਨੂੰ ਲੁਕਾਈ ਗਾਉਂਦੀ ਹੈ। ਐਸੇ ਪਾਵਨ ਪਵਿੱਤਰ ਥਾਂ ਦੇ ਉੱਪਰ ਬੱਧੋ ਪੁਰਖ ਵਿਧਾਤੇ ਤਾ ਤੂੰ ਸੋਹਿਆ, ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ। ਹਰ ਹਾਂ ਨਾਨਕ ਕਸਮਲ ਜਾਹਿ ਨਾਇ ਰਾਮਦਾਸ ਸਰ। ਐਸੀ ਪਾਵਨ ਪਵਿੱਤਰ ਧਰਤੀ ਦੇ ਉੱਪਰ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਉਸ ਸਮੇਂ ਦੇ ਅੰਦਰ ਸੁਭਾਏਮਾਨ ਸਨ। ਸਤਿਗੁਰੂ ਜੀਆਂ ਦੇ ਕੋਲ ਸਿੱਖ ਆਇਆ ਕਰਦੇ ਸਨ ਵੱਖਰੋ ਵੱਖਰੇ ਸਵਾਲ ਲੈ ਕੇ। ਇੱਕ ਸਨਮੁਖ ਨਾਮ ਦਾ ਸਿੱਖ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਕੋਲ ਆਇਆ। ਕਹਿਣ ਲੱਗਾ, ਸਤਿਗੁਰੂ ਜੀ, ਪਰਮੇਸ਼ਰ ਦੇ ਨਾਮ ਨੂੰ ਹਿਰਦੇ ਦੇ ਵਿੱਚ ਕਿਵੇਂ ਵਸਾਈਦਾ? ਤੁਸੀਂ ਨਾਮ ਦੀਆਂ ਬਾਤਾਂ ਕਰਦੇ ਹੋ, ਨਾਮ ਦੀ ਗੱਲ ਦੱਸਦੇ ਹੋ, ਨਾਮ ਦੇ ਨਾਲ ਜੁੜਨ ਵਾਸਤੇ ਕਹਿੰਦੇ ਹੋ, ਪਰ ਆਪ ਜੀ ਸਾਨੂੰ ਇਹ ਦੱਸੋ ਕਿ ਪਰਮੇਸ਼ਰ ਦਾ ਨਾਮ ਹਿਰਦੇ ਵਿੱਚ ਵਸਦਾ ਕਿਵੇਂ ਹੈ? ਆਓ ਫਿਰ ਆਪਾਂ ਵੀ ਜਾਣੀਏ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਨੇ ਕੀ ਕਹਿ ਕੇ ਕੀ ਦੱਸਿਆ, ਕਿਵੇਂ ਉਹ ਪਰਮੇਸ਼ਰ ਦਾ ਨਾਮ ਸਾਡੇ ਹਿਰਦੇ ਵਿੱਚ ਵਸਦਾ। ਮੇਰਾ ਹੀਰੈ ਰਤਨ ਨਾਮ ਹਰ ਵਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿਣ ਲੱਗੇ, ਉਹ ਅਕਾਲ ਪੁਰਖ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਜਿਸ ਦਿਨ ਉਹ ਪਰਮੇਸ਼ਰ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ, ਆਪਣਾ ਕਿਰਪਾ ਭਰਿਆ ਹੱਥ, ਗੁਰ ਹਾਥ ਧਰਿਓ ਮੇਰਾ ਮਾਥਾ, ਮੇਰੇ ਮੱਥੇ ਤੇ ਮਸਤਕ ਤੇ ਜਿੱਦਣ ਉਹ ਪਰਮੇਸ਼ਰ ਨੇ ਹੱਥ ਰੱਖ ਦਿੱਤਾ, ਮੇਰਾ ਹੀਅਰੈ ਰਤਨ ਨਾਮ ਹਰ ਵਸਿਆ। ਮੇਰੇ ਹਿਰਦੇ ਦੇ ਵਿੱਚ ਪਰਮੇਸ਼ਰ ਦਾ ਰਤਨਾ ਰੂਪੀ ਨਾਮ ਜਿਹੜਾ ਹੈ ਉਹ ਵਸ ਗਿਆ। ਸਤਿਗੁਰਾਂ ਨੇ ਗੁਰਬਾਣੀ ਅੰਦਰ ਬਹੁਤਾਤ ਜਗ੍ਹਾ ਦੇ ਉੱਪਰ ਨਾਮ ਨੂੰ ਰਤਨ ਕਿਹਾ ਹੋਇਆ ਹੈ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਓ। ਉਹ ਪਰਮੇਸ਼ਰ ਦਾ ਨਾਮ ਰਤਨਾਂ ਵਰਗਾ ਕਹਿ ਲਈਏ ਜਾਂ ਰਤਨਾਂ ਤੋਂ ਵੀ ਕਿਤੇ ਚੰਗਾ ਹੈ। ਬਾਣੀ ਅੰਦਰ ਮਹਾਰਾਜ ਜੀਆਂ ਨੇ ਦੱਸਿਆ ਹੈ, ਮੇਰਾ ਹੀਅਰੈ ਰਤਨ ਨਾਮ ਹਰ ਵਸਿਆ। ਮੇਰੇ ਹਿਰਦੇ ਦੇ ਅੰਦਰ ਰਤਨ ਰੂਪੀ ਪਰਮੇਸ਼ਰ ਦਾ ਨਾਮ, ਹਰੀ ਦਾ ਨਾਮ ਵਸਿਆ ਹੈ। ਕਿੱਦਾਂ ਵਸਿਆ ਹੈ? ਗੁਰ ਹਾਥ ਧਰਿਓ ਮੇਰਾ ਮਾਥਾ। ਜਿੱਦਣ ਉਹ ਪਰਮੇਸ਼ਰ ਅਕਾਲ ਪੁਰਖ ਨੇ ਰਹਿਮਤ ਕਰਕੇ ਮੇਰੇ ਸੀਸ ਤੇ ਹੱਥ ਰੱਖ ਦਿੱਤਾ, ਆਪਣਾ ਕਿਰਪਾ ਭਰਿਆ ਹੱਥ ਸਾਡੇ ਸੀਸ ਤੇ ਜਦੋਂ ਰੱਖਿਆ, ਸਾਡੇ ਹਿਰਦੇ ਅੰਦਰ ਨਾਮ ਵਸ ਗਿਆ। ਇੱਕ ਸਾਧੂ ਠੰਡਾਂ ਦੇ ਦਿਨਾਂ ਦੇ ਵਿੱਚ ਪਰਮੇਸ਼ਰ ਨੂੰ ਯਾਦ ਕਰਦਾ ਹੋਇਆ ਸੰਸਾਰ ਦਾ ਭ੍ਰਮਣ ਕਰ ਰਿਹਾ ਹੈ। ਸਾਧੂ ਤੁਰਦਾ ਤੁਰਦਾ ਇੱਕ ਭਠਿਆਰੀ ਬੀਬੀ ਦੇ ਕੋਲ ਪਹੁੰਚ ਗਿਆ, ਜਿਹੜੀ ਦਾਣੇ ਭੁੰਨ ਰਹੀ ਸੀ। ਠੰਡ ਦਾ ਮੌਸਮ ਸੀ ਤੇ ਸਾਧੂ ਉਹ ਭਠਿਆਰੀ ਦੇ ਕੋਲ ਜਾ ਕੇ, ਲੱਕੜਾਂ ਬਲ ਰਹੀਆਂ ਸਨ, ਅੱਗ ਬਲ ਰਹੀ ਸੀ, ਸੇਕਣ ਲੱਗ ਪਿਆ, ਠੰਡ ਆਪਣੀ ਨੂੰ ਦੂਰ ਕਰਨ ਲੱਗਾ। ਭਠਿਆਰੀ ਨੇ ਇੱਕ ਮਹਾਤਮਾ ਜਾਣ ਕੇ, ਸਾਧੂ ਜਾਣ ਕੇ ਕੁਝ ਦਾਣੇ ਦੇ ਦਿੱਤੇ ਖਾਣ ਵਾਸਤੇ। ਮਹਾਂਪੁਰਖਾਂ ਨੇ, ਸਾਧੂ ਨੇ ਦਾਣੇ ਖਾਧੇ ਤੇ ਪਰਮੇਸ਼ਰ ਦਾ ਸ਼ੁਕਰ ਕੀਤਾ। ਰਾਤ ਪੈ ਗਈ। ਉੱਥੇ ਹੀ ਭੁੰਜੇ ਮਿੱਟੀ ਘੱਟੇ ਦੇ ਵਿੱਚ ਹੀ ਉਹ ਸਾਧੂ ਲੇਟ ਗਿਆ ਤੇ ਨੀਂਦਰ ਆ ਗਈ। ਰਾਤ ਬਤੀਤ ਹੋ ਗਈ ਤੇ ਇਸ ਕੌਤਕ ਨੂੰ ਉੱਥੇ ਨੇੜੇ ਹੀ ਇੱਕ ਰਾਜੇ ਦਾ ਮਹਿਲ ਸੀ, ਰਾਜੇ ਦਾ ਘਰ ਸੀ, ਉਹ ਦੇਖ ਰਿਹਾ ਸੀ। ਉਹਨੇ ਸਾਧੂ ਦੇ ਇਸ ਕਾਰਜ ਨੂੰ ਵੇਖਿਆ ਤਾਂ ਜਦੋਂ ਅਗਲੀ ਸਵੇਰ ਹੋਈ, ਮਨ ਵਿੱਚ ਸੋਚਿਆ ਕਿ ਮੇਰੇ ਕੋਲ ਕਿੰਨਾ ਕੁਝ ਹੈ ਤੇ ਕਿਉਂ ਨਾ ਸਾਧੂ ਨੂੰ ਮੈਂ ਇੱਥੇ ਬੁਲਾਵਾਂ।
ਸਾਧੂ ਕੋਲੋਂ ਉਹ ਪੁੱਛਣਾ ਚਾਹੁੰਦਾ ਹੈ ਕਿ ਮੇਰੇ ਕੋਲ ਕੋਮਲ ਸੇਜਾਂ ਨੇ, ਸੋਹਣੀਆਂ ਸੇਜਾਂ ਨੇ, ਮੈਨੂੰ ਇਹਨਾਂ ਸੇਜਾਂ ਦੇ ਉੱਪਰ ਨੀਂਦ ਨਹੀਂ ਆਉਂਦੀ, ਤੇ ਤੂੰ ਮਿੱਟੀ ਦੇ ਉੱਤੇ ਇੰਨਾ ਬੇਪਰਵਾਹ ਹੋ ਕੇ ਕਿਵੇਂ ਸੌਂ ਗਿਆ ਹੈ, ਕਿਵੇਂ ਤੈਨੂੰ ਨੀਂਦਰ ਆ ਗਈ? ਇਹ ਬਚਨ ਰਾਜੇ ਨੇ ਕੀਤੇ ਤੇ ਆਪਣੇ ਸਿਪਾਹੀ ਨੂੰ, ਵਜ਼ੀਰ ਨੂੰ ਭੇਜਿਆ ਕਿ ਜਾ ਕੇ ਸਾਧੂ ਨੂੰ ਬੁਲਾ ਕੇ ਲਿਆਓ। ਸਾਧੂ ਨੂੰ ਬੁਲਾਉਣ ਵਾਸਤੇ ਆਇਆ, ਬੇਨਤੀ ਕੀਤੀ। ਸਾਧੂ ਨੇ ਕਿਹਾ ਕਿ ਮੈਨੂੰ ਰਾਜੇ ਤੀਕਰ ਕੋਈ ਕੰਮ ਨਹੀਂ ਆ, ਮੈਨੂੰ ਰਾਜੇ ਕੋਲੋਂ ਕੋਈ ਕੰਮ ਹੀ ਨਹੀਂ ਆ ਤੇ ਮੈਂ ਨਹੀਂ ਜਾ ਸਕਦਾ, ਨਾ ਮੈਂ ਜਾਣਾ ਤੇ ਨਾ ਹੀ ਮੈਨੂੰ ਕੋਈ ਧਨ ਦੌਲਤ ਐਸ਼ੋ ਆਰਾਮ ਦੀ ਜ਼ਿੰਦਗੀ ਚਾਹੀਦੀ ਹੈ ਜਿਹਦੇ ਵਾਸਤੇ ਮੈਂ ਰਾਜਨ ਦੇ ਕੋਲ ਜਾਵਾਂ ਤੇ ਉਹਦੀਆਂ ਸੋਹਣੀਆਂ ਸੇਜਾਂ ਤੇ ਵਿਸ਼ਰਾਮ ਕਰਾਂ। ਮੈਨੂੰ ਇਹੀ ਚੰਗਾ ਹੈ, ਮੈਂ ਨਹੀਂ ਜਾ ਸਕਦਾ। ਉਹ ਸਿਪਾਹੀ ਵਾਪਸ ਆਇਆ, ਆ ਕੇ ਆਪਣੇ ਰਾਜੇ ਨੂੰ ਉਹਨੇ ਵਾਰਤਾ ਸੁਣਾਈ ਕਿ ਸਾਧੂ ਨੇ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਹੁਣ ਰਾਜਾ ਮਨ ਵਿੱਚ ਸੋਚਣ ਲੱਗਾ ਕਿ ਸਾਧੂ ਪੂਰਾ ਹੈ, ਮੈਨੂੰ ਮਖਮਲੀ ਸੇਜਾਂ ਤੇ ਨੀਂਦ ਨਹੀਂ ਆ ਰਹੀ, ਉਹਨੂੰ ਘੱਟੇ ਮਿੱਟੀ ਦੇ ਵਿੱਚ ਥੱਲੇ ਹੀ ਨੀਂਦ ਆ ਰਹੀ ਹੈ, ਮੈਨੂੰ ਆਪ ਜਾਣਾ ਚਾਹੀਦਾ, ਜਾ ਕੇ ਆਪਣੇ ਸਵਾਲਾਂ ਦਾ ਜਵਾਬ ਲੈਣਾ ਚਾਹੀਦਾ। ਗਿਆ ਹੈ, ਸਾਧੂ ਦੇ ਕੋਲ ਪਹੁੰਚਿਆ, ਜਾ ਕਰਕੇ ਦੱਸਿਆ ਕਿ ਮੈਂ ਸੇਜਾਂ ਤੇ ਸੌਣਾ, ਨੀਂਦਰ ਨਹੀਂ ਆਉਂਦੀ, ਤੁਸੀਂ ਭੁੰਜੇ ਕਿਵੇਂ ਸੌਂ ਗਏ, ਨੀਂਦਰ ਕਿਵੇਂ ਆ ਗਈ? ਮਹਾਂਪੁਰਖਾਂ ਨੇ, ਸਾਧੂ ਨੇ ਕਿਹਾ ਕਿ ਮੇਰੇ ਤੇ ਪਰਮੇਸ਼ਰ ਦੀ ਰਹਿਮਤ ਕਿਰਪਾ ਹੈ, ਉਸ ਪਰਮਾਤਮਾ ਨੇ ਮੇਰੇ ਸੀਸ ਤੇ ਮਿਹਰ ਭਰਿਆ ਹੱਥ ਰੱਖਿਆ, ਮੇਰੇ ਅੰਦਰ ਉਹ ਹਰੀ ਦਾ ਨਾਮ ਵਸਿਆ, ਤਾਂ ਕਰਕੇ ਮੈਨੂੰ ਇੱਥੇ ਨੀਂਦਰ ਆ ਗਈ ਹੈ। ਰਾਜਨ ਨੇ ਪੁੱਛਿਆ ਕਿ ਮਹਾਂਪੁਰਖੋ, ਰਾਤ ਕਿਵੇਂ ਦੀ ਬਤੀਤ ਹੋਈ, ਨੀਂਦਰ ਕਿਵੇਂ ਦੀ ਆਈ ਹੈ? ਤੇ ਮਹਾਂਪੁਰਖਾਂ ਨੇ ਅੱਗਿਓਂ ਬਚਨ ਕਰਕੇ ਦੱਸਿਆ ਕਿ ਕੁਝ ਕੁ ਤਾਂ ਤੇਰੇ ਵਰਗੀ ਆ ਗਈ ਹੈ, ਕੁਝ ਤੇਰੇ ਨਾਲੋਂ ਵੀ ਚੰਗੀ ਆ ਗਈ ਹੈ। ਮਨ ਵਿੱਚ ਸੋਚਣ ਲੱਗਾ ਰਾਜਾ, ਮੇਰੇ ਵਰਗੀ ਕਿਵੇਂ ਆ ਗਈ, ਮੈਂ ਤੇ ਸੇਜਾਂ ਤੇ ਪਿਆ, ਇਹ ਮਿੱਟੀ ਘੱਟੇ ਵਿੱਚ ਪਿਆ। ਚਲੋ ਜੇ ਮੇਰੇ ਵਰਗੀ ਨੀਂਦਰ ਆ ਵੀ ਗਈ ਹੈ ਤੇ ਮੇਰੇ ਤੋਂ ਚੰਗੀ ਨੀਂਦਰ ਕਿਹੜੀ ਹੈ ਜਿਹੜੀ ਮਹਾਂਪੁਰਖਾਂ ਨੂੰ ਆਈ? ਪੁੱਛਿਆ, ਦੱਸਣ ਲੱਗੇ ਮਹਾਂਪੁਰਖ ਕਹਿੰਦੇ ਕਿ ਤੂੰ ਮਖਮਲੀ ਸੇਜਾਂ ਤੇ ਸੁੱਤਾ ਹੈ, ਤੈਨੂੰ ਨੀਂਦ ਆਈ ਹੈ। ਅਸੀਂ ਮਿੱਟੀ ਘੱਟੇ ਵਿੱਚ ਸੁੱਤੇ ਹਾਂ, ਸਾਨੂੰ ਵੀ ਨੀਂਦਰ ਆਈ ਹੈ। ਕਹਿੰਦੇ ਨੀਂਦਰ ਆਉਣ ਤੋਂ ਬਾਅਦ ਬੰਦੇ ਨੂੰ ਖਿਆਲ ਨਹੀਂ ਰਹਿੰਦਾ ਕਿ ਉਹ ਕਿੱਥੇ ਲੰਮੇ ਪਿਆ। ਜਦੋਂ ਨੀਂਦਰ ਆ ਜਾਂਦੀ ਹੈ ਨਾ, ਤੇ ਬੰਦੇ ਨੂੰ ਖਿਆਲ ਨਹੀਂ ਰਹਿੰਦਾ ਮਿੱਟੀ ਘੱਟੇ ਵਿੱਚ ਪਿਆ ਕਿ ਮਖਮਲੀ ਸੇਜਾਂ ਤੇ ਪਿਆ ਹਾਂ। ਕਹਿੰਦੇ ਉਹ ਤਾਂ ਆਪਣੀ ਬਰਾਬਰੀ ਆ, ਤੈਨੂੰ ਵੀ ਨੀਂਦਰ ਆਈ, ਮੈਨੂੰ ਵੀ ਨੀਂਦ ਆਈ। ਪਰ ਕਹਿੰਦੇ ਜਿਹੜਾ ਸਮਾਂ ਤੂੰ ਜਾਗ ਕੇ ਸੌਣ ਤੋਂ ਪਹਿਲਾਂ ਜਿਹੜਾ ਸਮਾਂ ਤੂੰ ਜਾਗਿਆ ਹੈ, ਉਹ ਸਮੇਂ ਵਿੱਚ ਜਾਗ ਕੇ ਤੂੰ ਕੁਕਰਮ ਕੀਤੇ ਆ, ਭੈੜੀਆਂ ਵਾਸ਼ਨਾਵਾਂ ਮਨ ਵਿੱਚ ਲਿਆਂਦੀਆਂ ਆ, ਤੂੰ ਆਪਣਾ ਸਮਾਂ ਜਿਹੜਾ ਉਹ ਵਿਅਰਥ ਕੀਤਾ ਆ ਤੇ ਨਾਲੇ ਮੰਦ ਵਾਸ਼ਨਾਵਾਂ ਦੇ ਵਿੱਚ ਖਚਤ ਹੋ ਗਿਆ। ਪਰ ਕਹਿੰਦੇ ਮੈਂ ਉਹੀ ਵੇਲੇ ਸੌਂ ਕੇ ਤੇ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਸਮਾਂ ਤੂੰ ਪਹਿਲਾਂ ਬਰਬਾਦ ਕੀਤਾ, ਮੈਂ ਉਸ ਸਮੇਂ ਨੂੰ ਬਾਅਦਾਂ ਉੱਠ ਕੇ ਉਹ ਜਿਹੜਾ ਰੱਬ ਨੇ ਮੈਨੂੰ ਨਾਮ ਬਖਸ਼ਿਆ ਹੈ ਨਾ, ਸਿਰ ਤੇ ਹੱਥ ਰੱਖ ਕੇ ਉਹਦੇ ਨਾਮ ਦਾ ਸਿਮਰਨ ਕੀਤਾ, ਉਹਦੇ ਨਾਮ ਨੂੰ ਜਪਿਆ ਹੈ। ਜਦੋਂ ਉਹਦੇ ਨਾਮ ਨੂੰ ਜਪਿਆ ਹੈ ਤਾਂ ਰੱਬ ਮੇਰੇ ਵੱਲ ਦਾ ਹੈ, ਮੈਨੂੰ ਨੀਂਦਰ ਚੰਗੀ ਆ ਜਾਂਦੀ ਹੈ ਜਦੋਂ ਹਿਰਦੇ ਵਿੱਚ ਨਾਮ ਵਸਿਆ ਹੋਵੇ। ਇਸ ਵਾਸਤੇ ਪਰਮੇਸ਼ਰ ਦਾ ਨਾਮ ਬਹੁਤ ਵੱਡਾ ਹੈ, ਉਹਦੀ ਤਾਕਤ ਬੜੀ ਵੱਡੀ ਹੈ। ਨਾਮ ਦੇ ਨਾਲ ਸਾਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਭਾਈ। ਨਾਮ ਤੋਂ ਬਿਨਾਂ ਗਤੀ ਨਹੀਂ ਹੋਣੀ ਸੰਸਾਰ ਤੇ। ਇਸ ਵਾਸਤੇ ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਕਹਿੰਦੇ ਭਾਈ ਨਾਮ ਨੂੰ ਹਿਰਦੇ ਵਿੱਚ ਵਸਾਉਣਾ ਹੈ ਤਾਂ ਗੁਰੂ ਦੀ ਕਿਰਪਾ ਲੈਣੀ ਪਵੇਗੀ, ਗੁਰੂ ਅੱਗੇ ਰੋਜ਼ ਜਾਣਾ ਪਵੇਗਾ, ਹੱਥ ਜੋੜਨੇ ਪੈਣਗੇ, ਅਰਦਾਸ ਬੇਨਤੀ ਕਰੋਗੇ ਤਾਂ ਸਤਿਗੁਰੂ ਰਹਿਮਤ ਕਰਨਗੇ। ਮਹਾਰਾਜ ਕਹਿੰਦੇ ਮੇਰੇ ਹਿਰਦੇ ਅੰਦਰ ਰੱਬ ਨੇ ਨਾਮ ਵਸਾ ਦਿੱਤਾ, ਆਪਣਾ ਕਿਰਪਾ ਮਿਹਰ ਭਰਿਆ ਹੱਥ ਰੱਖ ਕੇ। ਜਨਮ ਜਨਮ ਕੇ ਕਿਲਬਿਖ ਦੁਖ ਉਤਰੇ, ਗੁਰ ਨਾਮ ਦਿਓ ਰਿਨ ਲਾਥਾ। ਮਹਾਰਾਜ ਜੀ ਉਚਾਰਨ ਕਰਕੇ ਦੱਸਦੇ ਆ, ਜਨਮਾਂ ਜਨਮਾਂਤਰਾਂ ਦੇ ਜਿਹੜੇ ਦੁੱਖ ਸਨ ਨਾ ਮੈਨੂੰ ਲੱਗੇ ਹੋਏ, ਕਹਿੰਦੇ ਉਹ ਉਤਰ ਗਏ। ਪਰਮੇਸ਼ਰ ਨੇ ਕਿਰਪਾ ਕਰ ਦਿੱਤੀ, ਦੁੱਖਾਂ ਤੋਂ ਨਿਜਾਤ ਮਿਲ ਗਈ। ਗੁਰ ਨਾਮ ਦਿਓ ਰਿਨ ਲਾਥਾ। ਜਿਹੜਾ ਗੁਰੂ ਨੇ ਪਰਮੇਸ਼ਰ ਨੇ ਮੈਨੂੰ ਨਾਮ ਬਖਸ਼ਿਆ ਹੈ ਨਾ, ਉਹ ਨਾਮ ਦਾ ਸਦਕਾ ਜਿਹੜੇ ਮੇਰੇ ਸਿਰ ਤੇ ਰਿਣ ਕਰਜ਼ੇ ਚੜ੍ਹੇ ਹੋਏ ਸਨ, ਪਿੱਤਰ ਰਿਣ ਆਦਿਕ ਜਿਹੜੇ ਰਿਣ ਚੜ੍ਹੇ ਹੋਏ ਸਨ, ਉਹ ਪਰਮੇਸ਼ਰ ਦੇ ਨਾਮ ਦਾ ਸਦਕਾ ਲੱਥ ਗਏ ਹਨ। ਮੇਰੇ ਮਨ ਭਜ RAM ਨਾਮ ਸਭ ਅਰਥਾ।
ਏ ਮੇਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। RAM ਨਾਮ ਸਭ ਅਰਥਾ, ਅਰਥਾ ਦਾ ਭਾਵ ਹੈ ਮਨੋਰਥ। ਕਹਿੰਦੇ ਆਪਣੇ ਅਸਲ ਮਨੋਰਥ ਨੂੰ ਪਛਾਣ ਜਾਂ ਆਪਣੇ ਮਨੋਰਥਾਂ ਨੂੰ ਪੂਰਾ ਕਰਨ ਵਾਸਤੇ ਭਾਈ ਹੇ ਮੇਰੇ ਮਨਾ, ਪਰਮੇਸ਼ਰ ਦੇ ਨਾਮ ਨੂੰ ਜਪਣਾ ਕਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ। ਸਤਿਗੁਰੂ ਮਹਾਰਾਜ ਗੁਰਬਾਣੀ ਅੰਦਰ ਬਚਨ ਕਰਕੇ ਦੱਸਦੇ ਹਨ, ਗੁਰ ਪੂਰੈ ਹਰ ਨਾਮ ਦ੍ਰਿੜਾਇਆ। ਪੂਰੇ ਗੁਰਾਂ ਨੇ ਸਾਨੂੰ ਰਹਿਮਤ ਕਰਕੇ ਪਰਮੇਸ਼ਰ ਨੇ ਨਾਮ ਨੂੰ ਦ੍ਰਿੜਾਇਆ ਹੈ। ਬਿਨ ਨਾਵੈ ਜੀਵਨ ਬਿਰਥਾ। ਇਹ ਤਾਂ ਪੂਰੇ ਗੁਰੂ ਦੀ ਕਿਰਪਾ ਹੈ ਕਿ ਸਾਨੂੰ ਪਰਮੇਸ਼ਰ ਨੇ ਨਾਮ ਬਖਸ਼ ਕੇ ਉਹਦੇ ਵਿੱਚ ਦ੍ਰਿੜ ਕਰ ਦਿੱਤਾ ਹੈ। ਨਹੀਂ ਤਾਂ ਬਿਨ ਨਾਵੈ ਜੀਵਨ ਬਿਰਥਾ, ਜਿਨ੍ਹਾਂ ਨੇ ਨਾਮ ਨਹੀਂ ਨਾ ਜਪਿਆ, ਜਿਹੜੇ ਰੱਬ ਨਾਲ ਨਹੀਂ ਜੁੜੇ, ਬਾਣੀ ਨਹੀਂ ਪੜ੍ਹਦੇ, ਸਤਿਗੁਰੂ ਕਹਿੰਦੇ ਬਿਨ ਨਾਵੈ ਜੀਵਨ ਬਿਰਥਾ, ਬਿਨਾਂ ਨਾਮ ਤੋਂ ਉਹਨਾਂ ਦਾ ਜੀਵਨ ਵਿਅਰਥ ਹੈ। ਵਿਅਰਥ ਹੀ ਜੀਵਨ ਸੰਸਾਰ ਤੇ ਗਵਾ ਕੇ ਚਲੇ ਜਾਂਦੇ ਆ, ਆਪਣੀਆਂ ਨੀਂਦਾਂ ਹੀ ਪੂਰੀਆਂ ਕਰ ਲੈਂਦੇ ਆ, ਰੱਬ ਨੂੰ ਚੇਤੇ ਨਹੀਂ ਕਰਦੇ। ਮਹਾਰਾਜ ਕਹਿੰਦੇ ਹਨ ਬਿਨ ਨਾਵੈ ਜੀਵਨ ਬਿਰਥਾ ਭਾਈ, ਬਿਨਾਂ ਨਾਮ ਤੋਂ ਸੰਸਾਰ ਤੇ ਜੀਵਨ ਵਿਅਰਥ ਹੀ ਜਾਂਦਾ ਹੈ। ਰਹਾਉ, ਠਹਿਰਾਓ ਦੇ ਕਰਕੇ ਸਤਿਗੁਰੂ ਮਹਾਰਾਜ ਗੁਰਬਾਣੀ ਉਚਾਰਨ ਕਰਦੇ ਹਨ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਬਿਨ ਗੁਰ ਮੂੜ ਭਏ ਹੈ ਮਨਮੁਖ, ਬਿਨਾਂ ਗੁਰੂ ਤੋਂ। ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰੇ ਗੁਰੂ ਦੀ ਪ੍ਰਾਪਤੀ ਸਾਨੂੰ ਕਰਨੀ ਚਾਹੀਦੀ ਹੈ ਪਰਮੇਸ਼ਰ ਅੱਗੇ ਤਰਲੇ ਲੈ ਕੇ। ਪੂਰਾ ਗੁਰੂ ਮਿਲੇਗਾ ਤਾਂ ਸੰਸਾਰ ਤੋਂ ਗਤੀ ਹੋ ਜਾਏਗੀ। ਪਰ ਮਹਾਰਾਜ ਕਹਿੰਦੇ ਬਿਨ ਗੁਰ ਮੂੜ ਭਏ ਹੈ ਮਨਮੁਖ, ਜੇ ਗੁਰੂ ਹੀ ਨਹੀਂ ਤੇਰੇ ਕੋਲ ਕੋਈ ਹੈਗਾ, ਜੇ ਤੂੰ ਗੁਰੂ ਨੂੰ ਹੀ ਨਹੀਂ ਅਪਣਾਇਆ, ਗੁਰੂ ਦੀ ਸ਼ਰਨ ਵਿੱਚ ਹੀ ਨਹੀਂ ਗਿਆ, ਤਾਂ ਮਹਾਰਾਜ ਕਹਿੰਦੇ ਬਿਨ ਗੁਰ ਮੂੜ ਭਏ ਹੈ, ਬਿਨਾਂ ਗੁਰ ਤੋਂ ਉਹ ਜਿਹੜਾ ਮਨੁੱਖ ਹੈ ਨਾ, ਮੂਰਖ ਪ੍ਰਾਣੀ ਆ। ਮਨਮੁਖ, ਮਨ ਦੇ ਪਿੱਛੇ ਲੱਗਾ ਹੋਇਆ ਮਨਮੁਖ ਵਿਅਕਤੀ ਹੈ। ਤੇ ਮੋਹ ਮਾਇਆ ਨਿਤ ਫਾਥਾ, ਸੰਸਾਰ ਦੇ ਮੋਹ ਜੰਜਾਲਾਂ ਦੇ ਵਿੱਚ ਨਿਤ ਹੀ ਫਸਿਆ ਹੋਇਆ ਹੈ। ਤਿਨ ਸਾਧੂ ਚਰਨ ਨਾ ਸੇਵੇ ਕਬਹੂ, ਤਿਨ ਸਭ ਜਨਮ ਅਕਾਥਾ।
ਫਿਰ ਸਤਿਗੁਰੂ ਮਹਾਰਾਜ ਜੀ ਨੇ ਬੜੀ ਸੋਹਣੀ ਬਾਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀਆਂ ਦੀ ਬਾਣੀ ਅੰਦਰ ਬਖਸ਼ਿਸ਼ ਕੀਤੀ ਹੈ। ਜਿਨ੍ਹਾਂ ਸਾਧੂਆਂ ਮਹਾਤਮਾਵਾਂ ਤੇ ਅਸੀਂ ਅੱਜ ਕੱਲ੍ਹ ਟਿੱਪਣੀ ਕਰਨ ਲੱਗ ਪਏ ਹਾਂ ਨਾ ਕਿ ਕੌਣ ਹੈ ਮਹਾਂਪੁਰਖ, ਕੌਣ ਹੈ ਸਾਧੂ, ਇਹ ਕੀ ਕਰਦੇ ਨੇ ਸੰਸਾਰ ਤੇ, ਇਹਨਾਂ ਦਾ ਕੀ ਯੋਗਦਾਨ ਹੈ, ਤਾਂ ਸਤਿਗੁਰੂ ਮਹਾਰਾਜ ਜੀਆਂ ਕੋਲੋਂ ਪੁੱਛੋ। ਮਹਾਰਾਜ ਕਹਿੰਦੇ ਤਿਨ ਸਾਧੂ ਚਰਨ ਨ ਸੇਵੇ ਕਬਹੂ। ਕਹਿੰਦੇ ਜਿਨ੍ਹਾਂ ਨੇ ਸਾਧੂਆਂ ਦੇ ਚਰਨਾਂ ਦੀ ਸੇਵਾ ਨਹੀਂ ਕੀਤੀ, ਸਾਧੂਆਂ ਦੀ ਸ਼ਰਨ ਨਹੀਂ ਨਾ ਲਈ, ਤਿਨ ਸਭ ਜਨਮ ਅਕਾਥਾ, ਉਹਨਾਂ ਦਾ ਜਨਮ ਸੰਸਾਰ ਤੇ ਵਿਅਰਥ ਹੈ। ਸਾਧੂਆਂ ਦਾ ਸੰਗ ਕਰਨਾ ਅਤਿ ਜ਼ਰੂਰੀ ਹੈ, ਬੜਾ ਜ਼ਰੂਰੀ ਹੈ ਸਾਧੂਆਂ ਦੇ ਨਾਲ ਰਹਿਣਾ, ਸਾਧੂਆਂ ਦਾ ਸੰਗ ਕਰਨਾ। ਮਹਾਰਾਜ ਦੱਸਦੇ ਹਨ ਗੁਰਬਾਣੀ ਅੰਦਰ ਭਾਈ, ਸਾਧੂਆਂ ਦਾ ਸੰਗ ਜਿਨ੍ਹਾਂ ਨੇ ਨਹੀਂ ਕੀਤਾ, ਸਾਧੂਆਂ ਦੇ ਚਰਨਾਂ ਦੀ ਸੇਵਾ ਜਿਨ੍ਹਾਂ ਨੇ ਨਹੀਂ ਕਮਾਈ, ਤਿਨ ਸਭ ਜਨਮ ਅਕਾਥਾ, ਉਹਨਾਂ ਦਾ ਸਾਰਾ ਜਨਮ ਸੰਸਾਰ ਤੋਂ ਅਕਾਥਾ। ਮਹਾਰਾਜ ਕਹਿੰਦੇ ਵਿਅਰਥ ਹੈ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਫਿਰ ਬੜੀ ਰਹਿਮਤ ਕਰਕੇ ਮਹਾਰਾਜ ਜੀਆਂ ਨੇ ਬਖਸ਼ਿਸ਼ ਕੀਤੀ। ਇਹ ਵੀ ਦੱਸਿਆ ਜਿਹੜਾ ਨਹੀਂ ਸੇਵਦਾ, ਸਾਧੂਆਂ ਦੇ ਚਰਨਾਂ ਨੂੰ ਨਹੀਂ ਪੂਜਦਾ, ਉਹਦਾ ਜਨਮ ਬਿਰਥਾ ਹੈ। ਤੇ ਜਿਹੜੇ ਸਾਧੂਆਂ ਦੇ ਚਰਨਾਂ ਦੀ ਪੱਗ ਨੂੰ ਸੇਵਦੇ ਆ ਭਾਈ, ਚਰਨਾਂ ਦੀ ਧੂੜ ਮੰਗਦੇ ਆ, ਜਿਹੜੀ ਧੂੜ ਨੂੰ ਗੁਰੂ ਨਾਨਕ ਸਾਹਿਬ ਵੀ ਮੰਗਦੇ ਆ ਭਾਈ, ਮਹਾਰਾਜ ਕਹਿੰਦੇ ਆ ਜਿਨ ਸਾਧੂ ਚਰਨ ਸਾਧ ਪਗ ਸੇਵੇ, ਜਿਨ੍ਹਾਂ ਨੇ ਸਾਧੂਆਂ ਦੇ ਚਰਨਾਂ ਦੀ ਸੇਵਾ ਕੀਤੀ, ਸਾਧੂਆਂ ਦੇ ਚਰਨਾਂ ਨੂੰ ਧਿਆਇਆ, ਉਹਨਾਂ ਦੇ ਸੰਗ ਕੀਤਾ ਉਹਨਾਂ ਦਾ, ਮਹਾਰਾਜ ਕਹਿੰਦੇ ਤਿਨ ਸਫਲਿਓ ਜਨਮ ਸਨਾਥਾ, ਉਹਨਾਂ ਦਾ ਜਨਮ ਸੰਸਾਰ ਦੇ ਉੱਪਰੋਂ ਸਫਲਾ ਹੋ ਗਿਆ, ਉਹ ਸਫਲ ਹੋ ਕਰਕੇ ਸੰਸਾਰ ਤੋਂ ਜਾਂਦੇ ਹਨ। ਮੋ ਕਉ ਕੀਜੈ ਦਾਸ ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਨਾਥਾ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਪਰਮੇਸ਼ਰ ਅੱਗੇ ਬੇਨਤੀ ਕਰਦਿਆਂ ਹੋਇਆਂ ਅਰਦਾਸ ਕਰਦੇ ਹਨ, ਏ ਸਤਿਗੁਰੂ ਮੋ ਕਉ ਕੀਜੈ ਦਾਸ, ਮੈਨੂੰ ਆਪਣੇ ਦਾਸ ਨੂੰ, ਦਾਸ ਦਾਸਨ ਕੋ, ਆਪਣੇ ਦਾਸਾਂ ਦਾ ਦਾਸ ਬਣਾ ਲੈ। ਹਰ ਦਇਆ ਧਾਰ ਜਗਨਨਾਥਾ, ਹੇ ਕਿਰਪਾ ਨਿਧਾਨ, ਦਇਆ ਕਰਣੰ ਦੁਖ ਹਰਣੰ ਚਰਣੰ ਨਾਮ ਕੀਰਤਨੈ ਦਇਆਲ ਪੁਰਖ ਭਗਵਾਨੈ, ਨਾਨਕ ਲਿਪਤ ਨਾ ਮਾਇਆ। ਹੇ ਦਇਆ ਦੇ ਘਰ ਪਰਮੇਸ਼ਰ ਵਾਹਿਗੁਰੂ, ਦਇਆ ਧਾਰ ਜਗਨਨਾਥਾ, ਜੱਗ ਦੇ ਨਾਥ, ਮੇਰੇ ਤੇ ਦਇਆ ਕਰ, ਰਹਿਮਤ ਕਰ, ਕਿਰਪਾ ਕਰ, ਮੈਨੂੰ ਦਾਸ ਨੂੰ ਆਪਣੇ ਦਾਸਾਂ ਦਾ ਦਾਸ ਬਣਾ ਲੈ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹਿ ਮਾਰਗ ਪੰਥਾ।
ਮਹਾਰਾਜ ਕਹਿੰਦੇ, ਸਤਿਗੁਰੂ ਅਸੀਂ ਗਿਆਨ ਤੋਂ ਹੀਣੇ, ਗਿਆਨ ਤੋਂ ਹੀਣੇ ਇਸ ਸੰਸਾਰ ਦੇ ਵਿੱਚ ਅੰਧਲੇ ਹਾਂ, ਅਗਿਆਨੀ ਹਾਂ। ਸਾਨੂੰ ਤੇਰੇ ਗੁਰਬਾਣੀ ਦੀ, ਸਾਨੂੰ ਤੇਰੇ ਬਚਨਾਂ ਦਾ ਗਿਆਨ ਨਹੀਂ। ਕਿਉ ਚਾਲੈ ਮਾਰਗ ਪੰਥਾ, ਅਸੀਂ ਕਿਵੇਂ ਤੇਰੇ ਰਸਤੇ ਤੇ, ਸੱਚੇ ਰਸਤੇ ਤੇ ਕਿਵੇਂ ਚੱਲੀਏ, ਸਾਨੂੰ ਇਹ ਖਿਆਲ ਨਹੀਂ, ਸਾਨੂੰ ਇਹ ਧਿਆਨ ਨਹੀਂ। ਕਿਉਂ? ਹਮ ਅੰਧਲੇ ਗਿਆਨਹੀਨ ਅਗਿਆਨੀ, ਅਸੀਂ ਗਿਆਨ ਤੋਂ ਹੀਣੇ, ਅਗਿਆਨੀ, ਅੰਧਲੇ ਮਨੁੱਖ ਹਾਂ। ਮਹਾਰਾਜ ਕਿਉ ਚਾਲੈ ਮਾਰਗ ਪੰਥਾ, ਕਿਵੇਂ ਅਸੀਂ ਤੇਰੇ ਰਸਤੇ ਤੇ ਚੱਲੀਏ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਨੇ ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਆ, ਵੇਖੋ ਜਿਹੜੀ ਸਾਨੂੰ ਵੀ ਕਰਨੀ ਚਾਹੀਦੀ। ਅਸੀਂ ਤਾਂ ਕਹਿੰਦੇ ਸਾਨੂੰ ਸਾਰਾ ਕੁਝ ਹੀ ਆਉਂਦਾ ਏ, ਸਾਨੂੰ ਤੇ ਨਾ ਲੋੜ ਗੁਰੂ ਅੱਗੇ ਅਰਦਾਸ ਕਰਨ ਦੀ, ਨਾ ਲੋੜ ਹੈ ਗੁਰੂ ਦਰਬਾਰ ਅੰਦਰ ਆਉਣ ਦੀ, ਨਾ ਹੀ ਸਾਨੂੰ ਲੋੜ ਹੈ ਪਰਮੇਸ਼ਰ ਅੱਗੇ ਅਰਦਾਸ ਕਰਨ ਦੀ। ਅਸੀਂ ਤਾਂ ਗੁਰੂ ਰਾਮਦਾਸ ਜੀਆਂ ਤੋਂ ਵੱਡੇ ਨਹੀਂ ਹੋਏ। ਧੰਨ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਗੁਰਬਾਣੀ ਅੰਦਰ ਦੱਸਦੇ ਆ ਭਾਈ, ਹਮ ਅੰਧਲੇ ਕਉ ਗੁਰ ਅੰਚਲ ਦੀਜੈ। ਹੇ ਪਰਮੇਸ਼ਰ ਵਾਹਿਗੁਰੂ, ਰਹਿਮਤ ਕਰੋ, ਕਿਰਪਾ ਕਰੋ, ਸਾਨੂੰ ਗਿਆਨਹੀਨ ਅਗਿਆਨੀ ਅੰਨ੍ਹੇ ਮਨੁੱਖਾਂ ਨੂੰ ਰਹਿਮਤ ਕਰਕੇ ਗੁਰ ਅੰਚਲ ਦੀਜੈ। ਮਹਾਰਾਜ ਆਪਣਾ ਪੱਲਾ ਫੜਾ ਦਿਓ, ਆਪਣੀ ਗੋਦ ਬਖਸ਼ ਦਿਓ। ਜਨ ਨਾਨਕ ਚਲਹਿ ਮਿਲੰਥਾ, ਜਿਹਦੇ ਸਦਕਾ ਅਸੀਂ ਤੁਹਾਡੇ ਮਾਰਗ ਤੇ ਚੱਲ ਪਾਈਏ। ਮਿਲੰਥਾ, ਇਹ ਪਰਮੇਸ਼ਰ ਤੁਹਾਡੇ ਨਾਲ ਸਾਡਾ ਮਿਲਾਪ ਹੋ ਸਕੇ, ਤੁਹਾਡੇ ਮਾਰਗ ਤੇ ਅਸੀਂ ਚੱਲ ਸਕੀਏ। ਹੁਣ ਮਹਾਂਪੁਰਖਾਂ ਦੀ ਗੱਲ ਇੱਥੇ ਸਤਿਗੁਰਾਂ ਨੇ ਗੁਰਬਾਣੀ ਅੰਦਰ ਕੀਤੀ, ਇੱਕ ਬਚਨ ਚੇਤੇ ਆਇਆ। ਸਤਿਗੁਰੂ ਮਹਾਰਾਜ ਜੀਆਂ ਦੀ ਗੁਰਬਾਣੀ ਕਹਿੰਦੀ ਹੈ, ਜਿਹੜੇ ਮਹਾਂਪੁਰਖ ਹੁੰਦੇ ਆ ਨਾ, ਉਹ ਸਾਨੂੰ ਮਾਰਗ ਦਿਖਾਉਂਦੇ ਆ। ਨੀਹ ਜੇ ਵਿਧਾ ਮਨ ਪਛਾਣੋ ਮਿਰਲੋ ਥਿਓ, ਜੋੜਨ ਹਾਰਾ ਸੰਤ ਨਾਨਕ ਪਾਧਰ ਪੱਧਰੋ। ਇਹ ਜਿਹੜਾ ਮਾਰਗ ਹੈ ਨਾ ਗੁਰੂ ਕਾ, ਗੁਰੂ ਦੇ ਨਾਲ ਮਿਲਾਪ ਕਰਨ ਦਾ, ਜੋੜਨ ਹਾਰਾ ਸੰਤ ਨਾਨਕ ਪਾਧਰ ਪੱਧਰੋ। ਮਹਾਰਾਜ ਕਹਿੰਦੇ ਆ, ਉਹ ਪਰਮੇਸ਼ਰ ਦੇ ਘਰੋਂ ਦਰੋਂ ਬਖਸ਼ੇ ਹੋਏ ਮਹਾਂਪੁਰਖ ਸੰਤ ਜਨ ਮਹਾਤਮਾ, ਉਹ ਸਾਨੂੰ ਰੱਬ ਦੇ ਰਸਤੇ ਤੇ ਪਾਉਣ ਨੂੰ ਸਹਾਇਕ ਹੁੰਦੇ ਆ, ਰੱਬ ਦੇ ਰਸਤੇ ਤੇ ਚੱਲਣ ਵਾਸਤੇ ਸਹਾਇਤਾ ਕਰਦੇ ਆ, ਜੋੜਦੇ ਆ ਸਾਨੂੰ। ਇਸ ਕਰਕੇ ਮਹਾਂਪੁਰਖਾਂ ਦੇ ਨਾਲ ਭਾਈ ਜੁੜਨਾ ਚਾਹੀਦਾ ਹੈ। ਕਿਉਂ? ਕਿਉਂਕਿ ਉਹ ਰੱਬ ਦੇ ਨਾਲ ਜੋੜਦੇ ਆ। ਜਿਵੇਂ ਸੰਸਾਰ ਤੇ ਜੱਜ ਦੇ ਨਾਲ ਸਿੱਧੀ ਅਸੀਂ ਗੱਲ ਨਹੀਂ ਕਰ ਸਕਦੇ, ਵਕੀਲ ਕਰਨਾ ਪੈਂਦਾ ਹੈ। ਵਕੀਲ ਕਰੀਏ ਤਾਂ ਜੱਜ ਦੇ ਨਾਲ ਬਾਤ ਹੁੰਦੀ ਹੈ, ਸਾਡਾ ਫੈਸਲਾ ਉੱਥੋਂ ਤੱਕ ਪਹੁੰਚਦਾ ਹੈ। ਇੰਜ ਹੀ ਮਹਾਰਾਜ ਕਹਿੰਦੇ ਉਹ ਵਕੀਲ ਦੇ ਤਰ੍ਹਾਂ ਹੀ ਸੰਸਾਰ ਤੇ ਸਾਧੂ ਮਹਾਤਮਾ ਕੰਮ ਕਰਦੇ ਆ, ਸਾਡੀ ਬਾਤ ਪਰਮੇਸ਼ਰ ਤੱਕ ਪਹੁੰਚਾਉਂਦੇ ਆ, ਸਾਨੂੰ ਪਰਮੇਸ਼ਰ ਦੇ ਨਾਲ ਜੋੜਦੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ ਸਤਿਗੁਰੂ ਮਹਾਰਾਜ ਬਖਸ਼ਣਹਾਰੇ, ਕਿਰਪਾ ਕਰਕੇ ਬਖਸ਼ ਲੈਣ। ਆਓ 2 ਮਿੰਟ ਵਾਸਤੇ ਵਾਹਿਗੁਰੂ ਜੀਆਂ ਦੇ ਸਿਮਰਨ ਨਾਲ ਜੁੜੀਏ, ਫਿਰ ਫਤਿਹ ਬੁਲਾਈਏ। ਸਰਬੱਤ ਸੰਗਤ ਬੜੇ ਪ੍ਰੇਮ ਸਤਿਕਾਰ ਦੇ ਨਾਲ ਜਪਿਓ ਜੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
Waheguru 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 waheguru. ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਅਖੀਰ ਵਾਲੀਆਂ ਪੰਕਤੀਆਂ ਦਾ ਜਾਪ ਕਰੀਏ, ਫਤਿਹ ਬੁਲਾਈਏ ਜੀ। ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲੈ ਮਾਰਗ ਪੰਥਾ। ਹਮ ਅੰਧਲੇ ਕਉ ਗੁਰ ਅੰਚਲ ਦੀਜੈ, ਜਨ ਨਾਨਕ ਚਲਹਿ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।